ਕੀ ਇੱਕ ਆਮ ਇਨਸਾਨ, ਇੱਕ ਮਜ਼ਦੂਰ ਦਾ ਬੇਟਾ ਕੀ ਇਲੈਕਸ਼ਨ ਨਹੀਂ ਲੜ ਸਕਦਾ? ਕੀ ਉਹਦੇ ਦਿਲ 'ਚ ਜਜ਼ਬਾ ਆਪਣੇ ਲੁਧਿਆਣੇ ਲਈ ਕੰਮ ਕਰਨ ਲਈ, ਆਪਣੇ ਪੰਜਾਬ ਲਈ ਕੰਮ ਕਰਨ ਲਈ?
ਕੌਣ ਰੋਕ ਰਿਹਾ ਤੁਹਾਨੂੰ ਇਲੈਕਸ਼ਨ ਲੜਨ ਤੋਂ? ਰੋਕ ਤਾਂ ਰਿਹਾ ਨਹੀਂ ਕੋਈ।
ਪੈਨ ਜਿਹੜਾ ਸਰਕਾਰੀ ਉੱਧਰ ਜਾ ਕੇ ਅਸੀਂ ਚਲਾ ਦਾਂਗੇ, ਇਹ ਤਾਂ ਨਹੀਂ ਕਿਸੇ ਸਰਕਾਰੀ ਅਫਸਰ ਜਾ ਕੇ ਡਾਂਗ ਮਾਰ ਦਾਂਗੇ। ਹਾਂ, ਜਿਹੜਾ ਸੇਵਾ ਇਹ ਨਹੀਂ ਹੁੰਦਾ ਤੁਸੀਂ 10 ਲੱਖ ਦੀ ਕਰੋਗੇ ਸੇਵਾ ਹੁੰਦੀ, ਸੇਵਾ ਚਾਹੇ 1 ਰੁਪਏ ਦੀ ਹੋਵੇ। ਤੇ ਜਿਹੜਾ ਮੈਂ ਗਿਣਾ ਦੇਵਾਂ ਉਹ ਸੇਵਾ ਨਹੀਂ ਹੁੰਦੀ ਹੈ। ਉਹ ਸਮਾਜ ਨੂੰ ਪਤਾ, ਭੋਲੇ ਸੇਵਕ ਦੇ ਨਾਂ 'ਤੇ ਸਮਾਂ ਸਮਾਂ 'ਤੇ ਆਵਾਜ਼ ਬੁਲੰਦ ਕਰਦਾ ਰਿਹਾ, ਜਿਹੜੇ ਗਲਤ ਲਈ, ਜਿਹੜਾ ਸਮਾਜ ਲਈ ਹੁੰਦਾ ਉਹਦੇ ਅਗੇਂਸਟ ਆਪਾਂ ਆਵਾਜ਼ ਵੀ ਚੱਕੀ ਆ, ਕੰਮ ਵੀ ਕੀਤਾ।
ਕੀ ਲੱਗਦਾ ਫਿਰ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਰਵਨੀਤ ਬਿੱਟੂ, ਜਿੱਤ ਜਾਣਗੇ?
ਦੇਖੋ, ਉਹ ਸਾਰੀ ਜਨਤਾ ਨੂੰ ਪਤਾ, ਗਰਾਊਂਡ ਲੈਵਲ ਤੇ ਉਹ ਘੱਟੋ ਘੱਟ ਬਹੁਤ ਮਾਰਜਨ ਨਾਲ ਹਾਰ ਰਿਹਾ। ਖੜੇ ਤਾਂ ਮੈਂ ਵੀ ਹਾਂ, ਮੈਂ ਉਹੀ ਕਹਿ ਰਿਹਾ ਨਾ।
ਜੇਕਰ ਬੀਜੇਪੀ ਤੁਹਾਨੂੰ ਟਿਕਟ ਦਿੰਦੀ, ਜਿੱਤ ਜਾਂਦੇ ਫਿਰ ਬੀਜੇਪੀ ਉਰੋਂ?
ਮੈਂ 101% ਦਾ ਤੁਹਾਨੂੰ ਵਾਅਦਾ ਕਰਦਾ ਸੀ ਕਿ ਮੈਂ, ਦੇਖੋ, ਸਭ ਤੋਂ ਵੱਡੀ ਚੀਜ਼ ਦੇਖੋ ਪਤਾ ਕੀ ਆ, ਜਿਹੜੇ ਬੰਦਾ ਨਾ 15 ਸਾਲ 'ਚ ਕੁਝ ਨਹੀਂ ਕਰ ਪਾਇਆ, ਉੱਤੇ ਦਾਅ ਖੇਡਿਆ ਬੀਜੇਪੀ ਨੇ ਪੈਸੇ ਕਰਕੇ। ਦੇਖੋ, ਸਾਡੇ ਵਰਗੇ ਇੱਕ ਆਮ ਇਨਸਾਨ
ਕੰਮ ਹੀ ਕੰਮ ਕਰਤੇ, ਪੁਲਾਂ ਦੇ ਪੁਲ ਬਣਾਤੇ ਲੁਧਿਆਣੇ ਨੂੰ।
ਹਾਂਜੀ, ਬਿਲਕੁਲ, ਪੁਲਾਂ ਦੇ ਪੁਲ ਬਣਾਤੇ। 10 ਸਾਲ 'ਚ ਇੱਕ ਪੁਲ ਬਣਿਆ ਸੀ, ਜਗਰਾਉਂ ਵਾਲਾ ਪੁਲ ਦੇਖ ਲਓ, ਆਹ ਪੁਲ ਦੇਖ ਲਓ ਤੁਸੀਂ ਅਪੋਲੋ ਵਾਲਾ, ਠੀਕ ਆ, ਇਹ 10 ਸਾਲ 'ਚ ਬਣ ਰਹੇ ਨੇ, ਠੀਕ ਆ, ਕਿਸੇ ਨਜ਼ਰ ਨਹੀਂ ਆਇਆ। ਤੁਸੀਂ ਕਹਿੰਦੇ ਪੁਲ ਦੇ ਪੁਲ ਬਣ ਜਾਂਦੇ ਆ।
ਕਿਹੜੀ ਪਾਰਟੀ ਦੇ ਵਿੱਚੋਂ ਤੁਸੀਂ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ, ਕਿਹੜੀ ਪਾਰਟੀ ਲਈ ਕੰਮ ਕੀਤਾ?
ਦੇਖੋ, ਜਿਹੜਾ ਸਾਡਾ ਆਲਰੇਡੀ ਜਿਹੜਾ ਕੰਮ ਕਰ ਰਹੇ ਹਾਂ, ਪਹਿਲਾਂ ਮੈਂ ਐਕਚੁਅਲੀ ਬਹੁਤ ਟਾਈਮ ਪਹਿਲਾਂ ਮੈਂ ਕਾਂਗਰਸ 'ਚ ਸੀਗਾ ਕੁਝ ਸਮਾਂ ਲਈ ਲੋਕ, ਤੇ ਉੱਥੇ ਦਾ ਦੇਖਿਆ ਐਟਮੋਸਫੇਅਰ ਸਹੀ ਨਹੀਂ ਸੀ। ਬਟ ਜੋ ਬੇਸਿਕਲੀ ਸਾਡਾ ਬੀਜੇਪੀ ਨਾਲ ਜਿਹੜਾ ਮਿਲਦਾ ਸਾਡੀ ਸੋਚ, ਦੇਸ਼ ਪ੍ਰੇਮ ਨਾਲ, ਦੇਸ਼ ਨਾਲ ਕੰਮ ਕਰਦੇ ਹੋਏ, ਅਸੀਂ ਬਹੁਤ ਸਮਾਂ ਪਹਿਲਾਂ ਆਰਐਸਐਸ 'ਚ ਵੀ ਰਹੇ ਹਾਂ, ਠੀਕ ਆ। ਬਟ ਇਹ ਪਾਰਟੀਆਂ ਕੋਲ ਅਪਰੋਚ ਵੀ ਕੀਤੀ ਤੇ ਕਈ ਬੰਦੇ ਸਾਨੂੰ ਕਹਿੰਦੇ ਖਰਚੂਗਾ ਕਿੰਨਾ? ਤੇ ਕੀ ਗੱਲ ਹੈ, ਜਿਹੜਾ ਖਰਚੂਗਾ, ਜਿਹੜਾ ਨੇ ਠੱਗੀ ਠੋਰੀ ਕਰਕੇ ਜਨਤਾ ਦੇ ਪੈਸੇ ਲਿੱਤੇ ਹੋਏ ਆ, ਜਨਤਾ ਦੇ ਪੈਸੇ ਤੋਂ ਉਹ ਕਰੋੜਾਂ ਰੁਪਈਆ ਪੈਸੇ ਵੰਡਣਗੇ ਇਲੈਕਸ਼ਨ 'ਚ, ਦਾਰੂ ਵੰਡਣਗੇ, ਉਹਨਾਂ ਨੂੰ ਟਿਕਟ ਦਿੱਤਾ ਜਾਊਗਾ। ਤੇ ਇੱਕ ਮਜ਼ਦੂਰ ਦੇ ਬੇਟੇ, ਮੇਰੇ ਵਰਗੇ ਇੱਕ ਆਮ ਇਨਸਾਨ ਨੂੰ ਟਿਕਟ ਦੇਣਾ ਫਰਜ਼ ਨਹੀਂ ਸੀ ਇਹਨਾਂ ਦਾ, ਪਾਰਟੀਆਂ ਦਾ, ਜਾਂ ਹੋਰ ਕਾਰਜਕਰਤਾ ਨਹੀਂ, ਚਾਹੇ ਬਿੱਟੂ ਹੋਵੇ। ਬਿੱਟੂ ਜਿਹੜੀ ਪਾਰਟੀ ਦਾ, ਜਿਨ੍ਹਾਂ ਦੇ ਪਾਰਟੀ ਦੇ ਉਹਨਾਂ ਦੇ ਮਤਲਬ ਦਾਦਾ ਪੜਦਾਦਾ ਉਹਨਾਂ ਨੇ ਜਿਹੜੀ ਪੰਜਾਬ ਲਈ ਕੰਮ ਕੀਤਾ, ਪਾਰਟੀ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਦੇ ਸਗੇ ਨਹੀਂ ਹੋਏ ਤੇ ਇਹ ਬੀਜੇਪੀ ਨੇ ਉਹਨੂੰ ਆਪਣੇ ਪੈਰਾਸ਼ੂਟ ਨਾਲ ਉਹਨੂੰ ਇੱਥੇ ਦਾ ਉਮੀਦਵਾਰ ਘੋਸ਼ਿਤ ਕਰਤਾ, ਜਿਹਨੇ 15 ਸਾਲ ਸਾਡੇ ਪੰਜਾਬ ਦੇ
ਪੈਰਾਸ਼ੂਟ ਤੁਸੀਂ ਕਹਿ ਰਹੇ ਹੋ ਰਵਨੀਤ ਬਿੱਟੂ ਨੂੰ, ਤੁਹਾਨੂੰ ਇੰਨਾ ਪਤਾ ਰਵਨੀਤ ਬਿੱਟੂ ਇੱਥੋਂ ਲਗਾਤਾਰ ਦੋ ਵਾਰੀ ਐਮਪੀ ਰਹੇ ਨੇ।
ਇੱਕ ਗੱਲ ਸੁਣੋ।
ਪੈਰਾਸ਼ੂਟ ਕਿਵੇਂ ਹੋ ਗਿਆ ਜੀ?
ਨਹੀਂ, ਪੈਰਾਸ਼ੂਟ ਦਾ ਮਤਲਬ ਇੱਕ ਗੱਲ ਦੱਸੋ, ਕੀ ਬੀਜੇਪੀ 'ਚ ਰਿਹਾ ਉਹ? ਬੀਜੇਪੀ 'ਚ ਰਿਹਾ?
ਕਾਂਗਰਸ ਪਾਰਟੀ ਸੇ ਲੁਧਿਆਣਾ ਤੋਂ ਮੌਜੂਦਾ ਐਮਪੀ ਸੀ, ਹੁਣ ਤਾਂ ਸ਼ਾਮਲ ਹੋਏ ਨੇ ਬੀਜੇਪੀ ਦੇ ਵਿੱਚ।
ਦੇਖੋ, ਤਾਂ ਇਹਦਾ ਮਤਲਬ ਕਿ ਪੈਰਾਸ਼ੂਟ ਹੀ ਹੋ ਗਿਆ ਨਾ, ਉੱਥੇ ਹੋਰ ਕਾਰਜਕਰਤਾ ਨਹੀਂ ਸੀ?
ਕੋਈ ਨਹੀਂ ਕਹਿੰਦਾ ਮੇਰਾ ਕੰਮ ਖੋਹ ਲਿਆ। ਜਿਹੜੇ ਪੜ੍ਹੇ ਲਿਖੇ, ਜਿਹੜੇ ਅਨਪੜ੍ਹ ਆ, ਅਨਪੜ੍ਹ ਮੀਨਸ ਇਲਿਟਰੇਟ, ਜਿਨ੍ਹਾਂ ਨੂੰ ਮਤਲਬ ਐਜੂਕੇਸ਼ਨ ਜਿਹਨਾਂ ਨੇ ਨਹੀਂ ਕੀਤੀ ਹੋਈ ਆ, ਉਹ ਕਹਿੰਦੇ ਨੇ ਦੋ ਚਾਰ ਬੰਦੇ, ਉਹ ਕੀ ਕਰਦੇ ਆ ਕਿ ਬਾਹਰੋਂ ਕੋਈ ਫੰਡਿੰਗ ਲਾ ਲੈਂਦੇ ਆ, ਇਸ ਲਈ ਆਪਣੇ ਯੂਥ ਨੂੰ ਭੜਕਾ ਰਹੇ ਨੇ। ਅਸੀਂ ਉਸ ਬੈਕਅਪ ਲਈ ਇੱਕ ਇੱਦਾਂ ਦਾ ਪ੍ਰਸ਼ਿਕਸ਼ਨ ਲਾਈਏ ਗੌਰਮੈਂਟ ਲੈਵਲ 'ਤੇ ਕਿ ਉਹਨਾਂ ਮਤਲਬ ਉਹਨਾਂ ਨੂੰ ਟੈਕਨੀਕਲ ਅਸੀਂ ਸੋਲਿਡ ਕਰੀਏ ਕਿ ਉਹਨਾਂ 'ਚ ਟੈਲੈਂਟ ਪੈਦਾ ਹੋਵੇ, ਜਿਹੜਾ ਮਰਜ਼ੀ ਖੋ ਕੇ ਦਿਖਾਵੇ। ਫਿਰ ਉਹ 40,000 50,000 ਵਾਲੇ ਬੰਦੇ ਬਣਨਗੇ। ਉਹਨਾਂ ਨੂੰ 50,000 ਜੇ ਮੇਰਾ ਯੂਥ ਇੱਥੇ ਕਮਾਊਗਾ, ਬਾਹਰ ਕਿਉਂ ਜਾਊਗਾ? ਆਪਣੇ ਮਾਂ ਪਿਓ ਨਾਲ ਰਹੂਗਾ ਪੰਜਾਬ 'ਚ।
ਸਤਿ ਸ਼੍ਰੀ ਅਕਾਲ, ਦਾ ਚਿਰਾਗ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। ਲੋਕ ਸਭਾ ਦੇ ਚੋਣਾਂ ਹੋਣ ਜਾ ਰਹੀਆਂ ਨੇ, ਹਰੇਕ ਉਮੀਦਵਾਰ ਆਪਣੇ ਆਪਣੇ ਵਾਅਦੇ ਤੇ ਦਾਅਵੇ ਕਰ ਰਿਹਾ। ਮੇਰੇ ਨਾਲ ਸੌਰਵ ਮੌਜੂਦ ਨੇ ਜੋ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੁਧਿਆਣਾ ਤੋਂ ਚੋਣ ਲੜਨ ਜਾ ਰਹੇ ਨੇ। ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ, ਮੇਰੇ ਪੰਜਾਬ ਵਾਸੀਆਂ ਨੂੰ, ਮੇਰੇ ਲੁਧਿਆਣਾ ਵਾਸੀਆਂ ਨੂੰ ਜੈ ਹਿੰਦ, ਜੈ ਭਾਰਤ, ਸਤਿ ਸ਼੍ਰੀ ਅਕਾਲ, ਹਰ ਹਰ ਮਹਾਦੇਵ। ਦੇਖੋ, ਸਭ ਤੋਂ ਵੱਡੀ ਚੀਜ਼ ਮੈਂ ਇਹ ਕਹਿ ਰਿਹਾ ਕਿ ਅੱਜ ਦੇ ਸਮਾਂ ਦੇ ਵਿੱਚ ਜਿਹੜੇ ਵੀ ਪੱਤਰਕਾਰ ਸਾਹਿਬ ਤੁਸੀਂ ਦੇਖ ਰਹੇ ਹੋ, ਪਾਰਟੀਆਂ ਵੱਡੀਆਂ ਨੇ, ਕੀ ਇੱਕ ਆਮ ਇਨਸਾਨ, ਇੱਕ ਮਜ਼ਦੂਰ ਦਾ ਬੇਟਾ ਕੀ ਇਲੈਕਸ਼ਨ ਨਹੀਂ ਲੜ ਸਕਦਾ? ਕੀ ਉਹਦੇ ਦਿਲ 'ਚ ਜਜ਼ਬਾ ਆਪਣੇ ਲੁਧਿਆਣੇ ਲਈ ਕੰਮ ਕਰਨ ਲਈ, ਆਪਣੇ ਪੰਜਾਬ ਲਈ ਕੰਮ ਕਰਨ ਲਈ?
ਕੌਣ ਰੋਕ ਰਿਹਾ ਤੁਹਾਨੂੰ ਇਲੈਕਸ਼ਨ ਲੜਨ ਤੋਂ? ਰੋਕ ਤਾਂ ਰਿਹਾ ਨਹੀਂ ਕੋਈ, ਲੜੋ। ਪਾਰਟੀਆਂ ਤਾਂ ਰੋਕ ਨਹੀਂ ਰਹੀਆਂ।
ਦੇਖੋ, ਪਾਰਟੀਆਂ ਰੋਕ ਨਹੀਂ ਰਹੀਆਂ ਤੇ ਪਾਰਟੀਆਂ ਉਹ ਮਾਲਦਾਰਾਂ ਨੂੰ ਜਿਨ੍ਹਾਂ ਨੇ ਠੱਗੀ ਠੋਰੀ ਕਰਕੇ ਕਰੋੜਾਂ ਰੁਪਏ ਲਿੱਤੀ ਆ, ਉਹਨਾਂ ਨੂੰ ਕਿਉਂ ਟਿਕਟਾਂ ਦੇ ਰਹੀਆਂ, ਸਾਨੂੰ ਕਿਉਂ ਨਹੀਂ ਦਿੰਦੀ ਹੈ?
ਅਸੀਂ ਕਿਹੜੀ ਪਾਰਟੀ ਦੇ ਵਿੱਚ ਹੋ ਤੁਸੀਂ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ, ਕਿਹੜੀ ਪਾਰਟੀ ਲਈ ਕੰਮ ਕੀਤਾ?
ਦੇਖੋ, ਜਿਹੜਾ ਸਾਡਾ ਆਲਰੇਡੀ ਜਿਹੜਾ ਕੰਮ ਕਰ ਰਹੇ ਹਾਂ, ਪਹਿਲਾਂ ਮੈਂ ਐਕਚੁਅਲੀ ਬਹੁਤ ਟਾਈਮ ਪਹਿਲਾਂ ਮੈਂ ਕਾਂਗਰਸ 'ਚ ਸੀਗਾ ਕੁਝ ਸਮਾਂ ਲਈ ਲੋਕ, ਅਤੇ ਉੱਥੇ ਦਾ ਦੇਖਿਆ ਐਟਮੋਸਫੇਅਰ ਸਹੀ ਨਹੀਂ ਸੀ। ਬਟ ਜੋ ਬੇਸਿਕਲੀ ਸਾਡਾ ਬੀਜੇਪੀ ਨਾਲ ਜਿਹੜਾ ਮਿਲਦਾ ਸਾਡੀ ਸੋਚ, ਦੇਸ਼ ਪ੍ਰੇਮ ਨਾਲ, ਦੇਸ਼ ਨਾਲ ਕੰਮ ਕਰਦੇ ਹੋਏ, ਅਸੀਂ ਬਹੁਤ ਸਮਾਂ ਪਹਿਲਾਂ ਆਰਐਸਐਸ 'ਚ ਵੀ ਰਹੇ ਹਾਂ, ਠੀਕ ਆ। ਬਟ ਇਹ ਪਾਰਟੀਆਂ ਕੋਲ ਅਪਰੋਚ ਵੀ ਕੀਤੀ ਅਤੇ ਕਈ ਬੰਦੇ ਸਾਨੂੰ ਕਹਿੰਦੇ ਖਰਚੂਗਾ ਕਿੰਨਾ? ਅਤੇ ਕੀ ਗੱਲ ਹੈ, ਜਿਹੜਾ ਖਰਚੂਗਾ, ਜਿਹੜਾ ਨੇ ਠੱਗੀ ਠੋਰੀ ਕਰਕੇ ਜਨਤਾ ਦੇ ਪੈਸੇ ਲਿੱਤੇ ਹੋਏ ਆ, ਜਨਤਾ ਦੇ ਪੈਸੇ ਤੋਂ ਕਰੋੜਾਂ ਰੁਪਈਆ ਪੈਸੇ ਵੰਡਣਗੇ ਇਲੈਕਸ਼ਨ 'ਚ, ਦਾਰੂ ਵੰਡਣਗੇ, ਉਹਨਾਂ ਨੂੰ ਟਿਕਟ ਦਿੱਤਾ ਜਾਊਗਾ। ਅਤੇ ਇੱਕ ਮਜ਼ਦੂਰ ਦੇ ਬੇਟੇ, ਮੇਰੇ ਵਰਗੇ ਇੱਕ ਆਮ ਇਨਸਾਨ ਨੂੰ ਟਿਕਟ ਦੇਣਾ ਫਰਜ਼ ਨਹੀਂ ਸੀ ਇਹਨਾਂ ਦਾ, ਪਾਰਟੀਆਂ ਦਾ, ਜਾਂ ਹੋਰ ਕਾਰਜਕਰਤਾ ਨਹੀਂ ਆ, ਚਾਹੇ ਬਿੱਟੂ ਹੋਵੇ। ਬਿੱਟੂ ਜਿਹੜੀ ਪਾਰਟੀ ਦਾ, ਜਿਨ੍ਹਾਂ ਦੇ ਪਾਰਟੀ ਉਹਨਾਂ ਦੇ ਮਤਲਬ ਦਾਦਾ ਪੜਦਾਦਾ ਉਹਨਾਂ ਨੇ ਜਿਹੜੀ ਪੰਜਾਬ ਲਈ ਕੰਮ ਕੀਤਾ, ਪਾਰਟੀ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਉਹਨਾਂ ਦੇ ਸਗੇ ਨਹੀਂ ਹੋਏ ਅਤੇ ਇਹ ਬੀਜੇਪੀ ਨੇ ਉਹਨੂੰ ਆਪਣੇ ਪੈਰਾਸ਼ੂਟ ਨਾਲ ਉਹਨੂੰ ਅੱਜ ਇੱਥੇ ਦਾ ਉਮੀਦਵਾਰ ਘੋਸ਼ਿਤ ਕਰਤਾ ਜਿਹਨੇ 15 ਸਾਲ ਸਾਡੇ ਪੰਜਾਬ ਦੇ।
ਪੈਰਾਸ਼ੂਟ ਤੁਸੀਂ ਕਹਿ ਰਹੇ ਹੋ ਰਵਨੀਤ ਬਿੱਟੂ ਨੂੰ, ਤੁਹਾਨੂੰ ਇੰਨਾ ਪਤਾ ਰਵਨੀਤ ਬਿੱਟੂ ਇੱਥੋਂ ਲਗਾਤਾਰ ਦੋ ਵਾਰੀ ਐਮਪੀ ਰਹੇ ਨੇ?
ਇੱਕ ਗੱਲ ਸੁਣੋ।
ਪੈਰਾਸ਼ੂਟ ਕਿਵੇਂ ਹੋ ਗਿਆ ਜੀ?
ਨਹੀਂ, ਪੈਰਾਸ਼ੂਟ ਦਾ ਮਤਲਬ ਇੱਕ ਗੱਲ ਦੱਸੋ, ਕੀ ਬੀਜੇਪੀ 'ਚ ਰਿਹਾ ਉਹ? ਬੀਜੇਪੀ 'ਚ ਰਿਹਾ?
ਕਾਂਗਰਸ ਪਾਰਟੀ ਸੇ ਲੁਧਿਆਣਾ ਤੋਂ ਮੌਜੂਦਾ ਐਮਪੀ ਸੀ, ਹੁਣ ਤਾਂ ਸ਼ਾਮਲ ਹੋਏ ਨੇ ਬੀਜੇਪੀ ਦੇ ਵਿੱਚ।
ਦੇਖੋ, ਤਾਂ ਇਹਦਾ ਮਤਲਬ ਕਿ ਪੈਰਾਸ਼ੂਟ ਹੀ ਹੋ ਗਿਆ ਨਾ, ਉੱਥੇ ਹੋਰ ਕਾਰਜਕਰਤਾ ਨਹੀਂ ਸੀ? ਤੇ 15 ਸਾਲ 'ਚ ਕੀ ਕੰਮ ਕੀਤਾ ਵਾ? 15 ਸਾਲ ਦੇ ਵਿੱਚ ਪਹਿਲਾਂ ਉਹਨਾਂ ਦਾ ਜੋਬ ਕਾਰਡ ਤਾਂ ਦੇਖਣਾ ਚਾਹੀਦਾ ਸੀ। ਸਿਰਫ ਬੇਅੰਤ ਸਿੰਘ ਜੀ ਦਾ ਪੋਤਾ ਜੀ, ਕੀ ਗੱਲ, ਬੇਅੰਤ ਸਿੰਘ ਜੀ ਦਾ ਪੋਤਾ ਹੋਣ ਦੇ ਨਾਤੇ ਤੁਸੀਂ ਉਹਨਾਂ ਨੂੰ ਬਾਕੀ ਕਾਰਜਕਰਤਾ ਹੈ ਨਹੀਂ? ਤੁਸੀਂ ਬਾਕੀ ਕਾਰਜਕਰਤਾ ਦੇ ਮੂੰਹ ਤੇ ਸਟਿੱਕਰ ਲਾ ਦਿੰਦੇ ਹੋ ਕਿ ਬਈ ਪਦ ਲਈ ਅਸੀਂ ਕੰਮ ਨਹੀਂ ਕਰਦੇ। ਕਿਉਂ ਨਹੀਂ?
ਬੀਜੇਪੀ ਦਾ ਵਿਰੋਧ ਕਰਦੇ ਹੋ ਤੁਸੀਂ?
ਮੈਂ ਕਿਉਂ ਕਰੂੰਗਾ? ਜਿੱਥੇ ਗਲਤ ਆ ਵਿਰੋਧ ਕਰਦੇ ਆ। ਜਿੱਥੇ ਗਲਤ ਆ, ਕਿਉਂ ਦਿੱਤੀ ਗਈ ਆ ਬਿੱਟੂ ਨੂੰ? ਸਾਡੇ ਵਰਗੇ ਆਮ ਇਨਸਾਨ ਨੂੰ ਕਿਉਂ ਨਹੀਂ ਦਿੱਤੀ ਗਈ ਆ? ਅਸੀਂ ਬਿਲਕੁਲ ਕਰਦੇ ਆ। ਜਿਹੜੀ ਪਾਰਟੀ, ਜਿਹੜਾ ਬੰਦਾ, ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, ਜਿਹੜੀ ਮਰਜ਼ੀ ਪਾਰਟੀ, ਜੇ ਵਧੀਆ ਕੰਮ ਕਰਾਂਗੇ ਅਪਰੀਸ਼ੀਏਟ ਕਰਾਂਗੇ। ਜਿਹੜਾ ਬੰਦਾ ਕੰਮ ਨਹੀਂ ਕਰੂਗਾ, ਜਿੱਥੇ ਪਾਰਟੀ ਦਾ ਉਹਦੇ ਜਿਹੜੇ ਵੀ ਸਿਧਾਂਤ ਨੇ ਉਹ ਗਲਤ ਹੋਣਗੇ, ਮੇਰੇ ਪੰਜਾਬ, ਮੇਰੇ ਲੁਧਿਆਣੇ ਲਈ ਉੱਥੇ ਅਸੀਂ ਖੜਾਂਗੇ ਡਟ ਕੇ। ਮੈਂ ਡਟ ਕੇ ਉਹਦਾ ਵਿਰੋਧ ਕਰ ਰਿਹਾ, ਮੈਂ ਮੈਦਾਨ 'ਚ ਖੜਾ ਵਾਂ, ਮੈਨੂੰ ਫਰਕ ਨਹੀਂ ਪੈਂਦਾ ਜਿੱਤ ਹਾਰ ਦਾ। ਦੇਖੋ, ਇਹ ਜਿਹੜੇ ਵੀ ਰਸੂਖਦਾਰ ਜਿਨ੍ਹਾਂ ਨੇ ਕਰੋੜਾਂ ਰੁਪਈਆ ਲੁੱਟਿਆ ਪੰਜਾਬ ਨੂੰ, ਲੁਧਿਆਣੇ ਨੂੰ, ਲੁਧਿਆਣਾ ਸਮਾਰਟ ਸਿਟੀ ਦਿਖਾ ਦਿਓ ਜੀ ਪੱਤਰਕਾਰ ਸਾਹਿਬ, ਕਿੱਥੇ ਸਮਾਰਟ ਸਿਟੀ? ਆਹ ਸਮਰਾਲਾ ਚੌਕ 'ਤੇ ਜਾ ਕੇ ਦੇਖ ਲਓ ਕਿੰਨੇ ਟੋਏ ਆ, ਚਲਾਨ ਕੱਟਣ ਨੂੰ 1 ਮਿੰਟ ਲਾਉਂਦੇ ਨੇ। ਤੇ ਕੀ ਰੋਡ ਦਾ ਉਹਦਾ ਰੱਖ ਰਖਾਓ ਕਿਹਨੇ ਕਰਨਾ ਵਾ? ਆਮ ਜਨਤਾ ਨੇ। ਤੇ ਸਾਰੇ ਰੂਲਸ ਜਿਹੜੇ ਨੇ ਆਮ ਜਨਤਾ ਲਈ ਆ। ਉਹ 4.5 ਸਾਲ ਤੱਕ ਆਪਣੇ ਆਕਾਵਾਂ ਦੀ ਸੇਵਾ ਕਰਦਾ ਉੱਥੇ ਬਿੱਟੂ, ਤੇ ਇੱਥੇ ਪੰਜਾਬ 'ਚ ਦਿਖਦਾ ਨਹੀਂ ਆ। ਅੱਜ ਇਲੈਕਸ਼ਨ ਆ ਗਏ, 2 ਮਹੀਨੇ ਪਹਿਲੇ ਤੋਂ ਲੱਗ ਗਿਆ। ਇਹ ਦੇਖੋ ਜੀ, ਤੁਹਾਨੂੰ ਸਾਰਿਆਂ ਨੂੰ, ਪੱਤਰਕਾਰ ਸਾਹਿਬ ਤੁਹਾਨੂੰ ਵੀ, ਤੁਹਾਡੇ ਸਾਰੇ ਨਿਊਜ਼ ਰਿਪੋਰਟਰ ਵਾਲਿਆਂ ਨੂੰ ਗਰਾਊਂਡ ਲੈਵਲ ਤੇ ਇੱਕ ਬੰਦੇ ਦੀ ਪਛਾਣ ਕਰਨੀ ਪੈਣੀ ਆ। ਜੇ ਤੁਸੀਂ ਵੀ ਇਹ ਗੱਡੀਆਂ ਵਾਲੇ, ਪੈਸੇ ਵਾਲੇ ਦੇ ਮਗਰ ਲੱਗ ਕੇ ਵੋਟਾਂ ਦਿੰਦੇ ਰਹੋਗੇ ਤੇ ਲੁਧਿਆਣੇ ਦਾ ਇਹੀ ਹਾਲ ਹੋਣਾ ਵਾ। ਜਿਹੜੇ ਆਪਣੇ ਯੂਥ ਆ ਉਹ ਬਾਹਰ ਜਾ ਕੇ ਰੋਜ਼ਗਾਰ ਕਰਨਗੇ। ਕੀ ਸਾਡੇ ਪੰਜਾਬੀ 'ਚ ਟੈਲੈਂਟ ਨਹੀਂ ਆ? ਸਾਡਾ ਪੰਜਾਬ ਦਾ ਰਾਸ਼ਟਰਗਾਨ 'ਚ ਸਭ ਤੋਂ ਉੱਪਰ ਨਾਮ ਆਉਂਦਾ, ਇਕਨੋਮਿਕਲ ਜਾ ਕੇ ਦੇਖੋ ਕਿੱਥੇ ਨਾਮ ਆਉਂਦਾ, 10ਵੇਂ ਨੰਬਰ ਤੇ ਨਹੀਂ ਆ ਰਿਹਾ ਸੀ। ਗੁਜਰਾਤ ਦੇਖੋ ਕਿੱਥੇ ਗਈ ਇਕਨੋਮਿਕਲ 'ਚ, ਪੰਜਾਬ ਕਿੱਥੇ ਜਾਂਦਾ? ਮੇਰਾ ਲੁਧਿਆਣਾ ਮੈਨਚੈਸਟਰ ਹੁੰਦਾ ਸੀਗਾ, ਕਿੱਥੇ ਆ ਜੀ ਮੈਨਚੈਸਟਰ ਦੱਸੋ?
ਠੀਕ ਆ, ਕੀ ਪਾਰਟੀ ਦਾ ਨਾਮ ਔਰ ਕਿਸ ਪਾਰਟੀ ਤੋਂ ਚੋਣਾਂ ਲੜੋਗੇ ਤੁਸੀਂ?
ਦੇਖੋ, ਮੈਂ ਆਜ਼ਾਦ ਲੜ ਰਿਹਾ, ਆਜ਼ਾਦ ਮੀਨਸ ਇੰਡੀਪੈਂਡੈਂਟ।
ਨਾਮ ਤਾਂ ਰੱਖਿਆ ਹੋਣਾ ਕੋਈ ਪਾਰਟੀ ਦਾ?
ਦੇਖੋ, ਇੰਡੀਪੈਂਡੈਂਟ ਦੇ ਵਿੱਚ ਨਾਮ ਨਹੀਂ ਹੁੰਦਾ, ਜਿਹੜਾ ਕਿ ਲੋਗੋ ਹੁੰਦਾ ਉਹ ਡੀਸੀ ਸਾਹਿਬ।
ਕੀ ਮੁੱਦੇ ਕੀ ਨੇ ਤੁਹਾਡੇ, ਫਿਰ ਇਲੈਕਸ਼ਨ ਲੜਨ ਜਾ ਰਹੇ ਹੋ?
ਦੇਖੋ, ਮੇਨ ਮੁੱਦਾ ਮੇਰੇ ਲਈ ਬੇਰੁਜ਼ਗਾਰੀ ਆ। ਮੇਰੇ ਯੂਥ ਜਿਹੜਾ ਮੇਰਾ ਭਰਾ ਨੇ, ਮੇਰੇ ਜਿਹੜੇ ਭੈਣ ਨੇ, ਉਹਨਾਂ ਲਈ ਰੋਜ਼ਗਾਰ ਹੋਣਾ ਚਾਹੀਦਾ। ਇੰਨਾ ਟੈਲੈਂਟ ਉਹਨਾਂ ਕੋਲ, ਇੱਥੇ ਦਾ ਮਾਹੌਲ ਨਹੀਂ ਬਣਾ ਪਾ ਰਹੇ ਆ। ਇੰਨੇ ਸਾਲਾਂ ਤੋਂ ਕੀ ਐਮਐਲਏ ਐਮਪੀ ਸਾਡੇ ਪੰਜਾਬੀ ਨਹੀਂ ਦੇ ਰਹੇ? ਸਾਡਾ ਲੁਧਿਆਣਾ ਐਮਐਲਏ ਐਮਪੀ ਨਹੀਂ ਦੇ ਰਹੇ ਆ? ਤੇ ਕਿਉਂ ਮੇਰਾ ਜਿਹੜਾ ਯੂਥ ਆ ਉਹ ਬਾਹਰ ਵਿਦੇਸ਼ਾਂ 'ਚ ਜਾ ਰਿਹਾ? ਕਿਉਂ ਨਹੀਂ ਅਸੀਂ ਰੂਲ ਬਣਾ ਰਹੇ ਹਾਂ? ਕਿਉਂ ਨਹੀਂ ਉਹਨਾਂ ਲਈ ਕੰਮ ਕਰ ਰਹੇ ਹਾਂ ਕਿ ਮੇਰਾ ਟੈਲੈਂਟ ਬਾਹਰ ਨਾ ਜਾ ਕੇ ਇੱਥੇ ਕੰਮ ਕਰੇ? ਜੀ ਇਹਨਾਂ ਕੋਲ ਆਪ ਕੁਛ ਹੈ ਨਹੀਂ। ਇਹ ਜੀ ਪੈਸੇ ਕੀ ਕਰਦੇ ਆ, ਤੁਹਾਡੇ ਕੋਲ ਲੁੱਟ ਕੇ ਤੁਹਾਡੇ ਪੈਸੇ ਤੁਹਾਡੇ ਤੇ ਬੋਤਲਾਂ ਤੇ ਵੰਡ ਦਿੰਦੇ ਨੇ, ਇਲੈਕਸ਼ਨਾਂ 'ਚ ਵੰਡ ਕੇ।
ਤੁਸੀਂ ਕੀ ਕਰੋਗੇ ਜੇ ਤੁਸੀਂ ਮੰਨ ਲਓ ਬਣ ਗਏ?
ਦੇਖੋ, ਮੈਂ ਤੁਹਾਨੂੰ ਉਹੀ ਗਿਣਾ ਰਿਹਾ, ਸਭ ਤੋਂ ਪਹਿਲਾਂ ਬੇਰੁਜ਼ਗਾਰੀ ਦੂਰ ਕਰੂੰਗਾ। ਮੇਰੇ 10ਵੀਂ 12ਵੀਂ ਦੇ ਜਿਹੜੇ ਵੀ ਯੂਥ ਆ, ਉਹ ਬਾਹਰ ਜਾਂਦਾ।
ਹੁਣ ਤੱਕ ਸਮਾਜ ਨੂੰ ਕੀ ਦੇਣਾ ਤੁਹਾਡੀ, ਕੀ ਕੀਤਾ ਤੁਸੀਂ ਸਮਾਜ ਦੇ ਲਈ?
ਦੇਖੋ, ਸਮਾਜ ਦੇ ਲਈ ਸਮਾਂ ਸਮਾਂ 'ਤੇ ਜੋ ਮੇਰੇ ਲਈ ਕੰਮ ਹੈ, ਮੇਰੇ ਲੈਵਲ ਜੀ, ਈਸ਼ਵਰ ਨੇ ਜਿਸ ਲਾਇਕ ਮੈਨੂੰ ਬਣਾਇਆ, ਮੈਂ ਕਰਦਾ ਆ ਰਿਹਾ, ਠੀਕ ਹੈ।
ਅਜਿਹਾ ਕੀ ਕੀਤਾ ਫਿਰ ਵੀ? ਕੋਈ ਇੱਕ ਦੋ ਕੰਮ ਕੀਤੇ ਹੋਣਗੇ, ਅਜਿਹੇ ਕੰਮ ਕੀ ਕਿਹਦੇ ਕੀਤੇ?
ਦੇਖੋ, ਅਜਿਹੇ ਕੰਮ ਦਾ ਮਤਲਬ ਇਹ ਹੁੰਦਾ ਕਿ ਸਾਡੇ ਕੋਲ ਕੋਈ ਇੱਦਾਂ ਦਾ ਤਾਂ ਹੈ ਨਹੀਂ ਪੈਨ ਜਿਹੜਾ ਸਰਕਾਰੀ, ਉੱਧਰ ਜਾ ਕੇ ਅਸੀਂ ਚਲਾ ਦਾਂਗੇ। ਇਹ ਤਾਂ ਨਹੀਂ ਕਿਸੇ ਸਰਕਾਰੀ ਅਫਸਰ ਜਾ ਕੇ ਡਾਂਗ ਮਾਰ ਦਾਂਗੇ। ਹਾਂ, ਜਿਹੜਾ ਸੇਵਾ ਇਹ ਨਹੀਂ ਹੁੰਦਾ ਤੁਸੀਂ 10 ਲੱਖ ਦੀ ਕਰੋਗੇ ਸੇਵਾ ਹੁੰਦੀ, ਸੇਵਾ ਚਾਹੇ 1 ਰੁਪਏ ਦੀ ਹੋਵੇ। ਅਤੇ ਜਿਹੜਾ ਮੈਂ ਗਿਣਾ ਦੇਵਾਂ ਉਹ ਸੇਵਾ ਨਹੀਂ ਹੁੰਦੀ ਹੈ। ਉਹ ਸਮਾਜ ਨੂੰ ਪਤਾ, ਭੋਲੇ ਸੇਵਕ ਦੇ ਨਾਂ 'ਤੇ ਸਮਾਂ ਸਮਾਂ 'ਤੇ ਆਵਾਜ਼ ਬੁਲੰਦ ਕਰਦਾ ਰਿਹਾ। ਜਿਹੜੇ ਗਲਤ ਲਈ, ਜਿਹੜਾ ਸਮਾਜ ਲਈ ਹੁੰਦਾ, ਉਹਦੇ ਅਗੇਂਸਟ ਆਪਾਂ ਆਵਾਜ਼ ਵੀ ਚੱਕੀ ਆ, ਕੰਮ ਵੀ ਕੀਤਾ।
ਕੀ ਲੱਗਦਾ ਫਿਰ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਰਵਨੀਤ ਬਿੱਟੂ, ਜਿੱਤ ਜਾਣਗੇ?
ਦੇਖੋ, ਉਹ ਸਾਰੀ ਜਨਤਾ ਨੂੰ ਪਤਾ, ਗਰਾਊਂਡ ਲੈਵਲ 'ਤੇ ਉਹ ਘੱਟੋ ਘੱਟ ਬਹੁਤ ਮਾਰਜਨ ਨਾਲ ਹਾਰ ਰਿਹਾ ਬਿੱਟੂ।
ਕਿਹਦੇ ਕੋਲੋਂ ਹਾਰ ਰਿਹਾ?
ਲੁਧਿਆਣੇ ਤੋਂ।
ਖੜੇ ਤਾਂ ਤੁਸੀਂ ਵੀ ਹੋ ਇਲੈਕਸ਼ਨ ਦੇ ਵਿੱਚ।
ਦੇਖੋ, ਬਹੁਤ ਮਾਰਜਨ ਨਾਲ ਉਹ ਹਾਰ ਰਿਹਾ, ਖੜੇ ਤਾਂ ਮੈਂ ਵੀ ਹਾਂ, ਮੈਂ ਉਹੀ ਕਹਿ ਰਿਹਾ ਨਾ।
ਜੇਕਰ ਬੀਜੇਪੀ ਤੁਹਾਨੂੰ ਟਿਕਟ ਦਿੰਦੀ, ਜਿੱਤ ਜਾਂਦੇ ਫਿਰ ਬੀਜੇਪੀ ਉਰੋਂ?
ਮੈਂ 101% ਦਾ ਤੁਹਾਨੂੰ ਵਾਅਦਾ ਕਰਦਾ ਸੀ ਕਿ ਮੈਂ, ਦੇਖੋ, ਸਭ ਤੋਂ ਵੱਡੀ ਚੀਜ਼ ਦੇਖੋ ਪਤਾ ਕੀ ਆ, ਜਿਹੜੇ ਬੰਦਾ ਨਾ 15 ਸਾਲ 'ਚ ਕੁਛ ਨਹੀਂ ਕਰ ਪਾਇਆ, ਉੱਤੇ ਦਾਅ ਖੇਡਿਆ ਬੀਜੇਪੀ ਨੇ ਪੈਸੇ ਕਰਕੇ। ਦੇਖੋ, ਸਾਡੇ ਵਰਗੇ ਇੱਕ ਆਮ
ਕੰਮ ਹੀ ਕੰਮ ਕਰਤੇ, ਪੁਲਾਂ ਦੇ ਪੁਲ ਬਣਾਤੇ ਲੁਧਿਆਣੇ ਨੂੰ।
ਹਾਂਜੀ, ਬਿਲਕੁਲ, ਪੁਲਾਂ ਦੇ ਪੁਲ ਬਣਾਤੇ। 10 ਸਾਲ 'ਚ ਇੱਕ ਪੁਲ ਬਣਿਆ ਸੀ, ਜਗਰਾਉਂ ਵਾਲਾ ਪੁਲ ਦੇਖ ਲਓ, ਆਹ ਪੁਲ ਦੇਖ ਲਓ ਤੁਸੀਂ ਅਪੋਲੋ ਵਾਲਾ, ਠੀਕ ਆ, ਇਹ 10 ਸਾਲ 'ਚ ਬਣ ਰਹੇ ਨੇ, ਠੀਕ ਆ। ਕਿਸੇ ਨਜ਼ਰ ਨਹੀਂ ਆਇਆ, ਤੁਸੀਂ ਕਹਿੰਦੇ ਪੁਲ ਦੇ ਪੁਲ ਬਣ ਜਾਂਦੇ ਆ। ਉਹਨਾਂ ਦਾ ਕੀ ਦੇਣ ਆ? ਮੁਦਰਾ ਯੋਜਨਾ ਮੈਂ ਕਹਿੰਦਾ ਗੌਰਮੈਂਟ ਸੈਂਟਰ ਨੇ ਲਾਤੀ, ਇੱਥੇ ਕੀ ਕਿਸੇ ਮੈਂ ਛੋਟੇ ਵਪਾਰੀ ਨੂੰ ਦਿਖਾ ਦਿਓ ਮੈਨੂੰ ਮੁਦਰਾ ਯੋਜਨਾ ਮਿਲ ਰਹੀ ਹੈ ਜੀ। ਉਹ ਕਾਗਜ਼ਾਂ 'ਚ ਜੋ ਮਰਜ਼ੀ ਦਿਖਾ ਦਿਓ ਜੀ। ਮੇਰਾ ਇੱਥੇ ਦਾ ਵਪਾਰੀ ਭਰਾ ਦੁਖੀ ਆ ਅਫਸਰਸ਼ਾਹੀ ਤੋਂ, ਉਹ ਆਪਣਾ ਘਰ ਗਿਰਵੀ ਰੱਖ ਕੇ ਵਪਾਰ ਕਰਦਾ ਵਿਚਾਰਾ, ਠੀਕ ਆ, ਉਹਦੀ ਕੌਣ ਸੁਣਦਾ? ਜੇ ਥੋੜ੍ਹੇ ਪੈਸੇ ਕਮਾ ਲੈਂਦਾ, ਈਡੀ, ਇਨਕਮ ਟੈਕਸ, ਸੀਬੀਆਈ ਤੁਸੀਂ ਲਾ ਦਿੰਦੇ ਹੋ।
ਉਹ ਤਾਂ ਜਿਹੜਾ ਕੋਈ ਗਲਤ ਕੰਮ ਕਰੂਗਾ ਉਹਦੇ ਤੇ ਈਡੀ ਪਊਗੀ। ਇਹਦਾ ਮਤਲਬ ਜੇ ਤੁਸੀਂ ਸਰਕਾਰ ਦਾ ਹਿੱਸਾ ਹੁੰਦੇ, ਤੁਸੀਂ ਤਾਂ ਈਡੀ ਨੂੰ ਰੋਕ ਦਿੰਦੇ ਫਿਰ।
ਇੱਕ ਗੱਲ ਸੁਣੋ, ਆ ਜਿਹੜੀ ਪਾਰਟੀਆਂ ਗਲਤ ਕੰਮ ਨਹੀਂ ਕਰਦੀਆਂ, ਬੰਦਾ ਰੋਜ਼ਗਾਰ ਕੰਮ ਪਾਰਟੀਆਂ ਤੇ ਪੈ ਰਹੀਆਂ।
ਪਾਰਟੀਆਂ ਤੇ ਪੈਂਦੀ ਨਹੀਂ, ਰੇਡ ਨਹੀਂ ਪੈਂਦੀ ਪਾਰਟੀਆਂ ਤੇ?
ਦੇਖੋ, ਗੱਲ ਪਤਾ ਕੀ ਆ, ਸਿਰਫ ਉਹਨਾਂ ਤੇ ਪੈ ਰਹੀਆਂ। ਗੱਲ ਕਹਿਣ ਦਾ ਮਤਲਬ ਜਿਹੜਾ ਬੰਦਾ ਕੰਮ, ਤੁਸੀਂ ਰੋਡ 'ਤੇ ਨਾ ਜੇ ਬਾਈਕ ਵੀ ਚਲਾ ਰਹੇ ਹੋ ਤੇ ਬਾਈਕ ਦਾ ਕਈ ਵਾਰੀ ਖਰਾਬ ਵੀ ਹੁੰਦੀ ਆ। ਜੇ ਬੰਦਾ ਇੱਕ ਦੋ ਗਲਤੀਆਂ ਕਰ ਲੈਂਦਾ, ਕਹਿਣ ਦਾ ਮਤਲਬ ਉਹਨੂੰ ਸੈਟਅਪ ਦਿਓ ਤੁਸੀਂ। ਇੱਦਾਂ ਹੁਣ 28% GST ਆ, ਕਿਉਂ ਜੀ? 28 ਮਹਿੰਗਾਈ ਦਾ ਸਭ ਤੋਂ ਰੇਟ ਉਹੀ ਆ, 9%। ਦੁਬਈ ਵਰਗਾ 5% 'ਤੇ ਕੰਮ ਕਰ ਰਿਹਾ। ਸਾਡੇ ਹਿੰਦੁਸਤਾਨ ਦੀ ਆਬਾਦੀ ਇੰਨੀ ਆ, 9% ਤੋਂ ਵੱਧ ਨਹੀਂ GST ਹੋਣੀ ਚਾਹੀਦੀ ਆ। ਵਪਾਰੀ ਪਹਿਲਾਂ GST ਭਰ ਦਿੰਦਾ ਉਹਦਾ
ਲੁਧਿਆਣਾ ਦੀ ਗੱਲ ਕਰਦੇ ਹੋ, ਪੰਜਾਬ ਦੀ ਗੱਲ ਕਰਦੇ ਹੋ, ਪੰਜਾਬੀ ਤੇ ਕਹਿੰਦੇ ਸਾਡਾ ਤਾਂ ਪ੍ਰਵਾਸੀਆਂ ਨੇ ਕੰਮ ਹੀ ਖੋਹ ਲਿਆ ਕੇ। ਜੇ ਸਾਨੂੰ 10-15 ਹਜ਼ਾਰ ਤੇ ਨੌਕਰੀ ਕਰਦੇ ਜੇ ਤਾਂ 8000 ਤੇ ਸੈਟਿੰਗ ਕਰ ਲੈਂਦੇ ਨੇ, ਆ ਕੇ ਰਹਿ ਪੈਂਦੇ ਨੇ ਉੱਤੇ ਇੱਕ ਇੱਕ ਕਮਰਿਆਂ ਦੇ ਵਿੱਚ ਚਾਰ ਚਾਰ ਜਾਣੇ ਰਹਿ ਜਾਂਦੇ, ਸਾਡਾ ਤਾਂ ਕਾਰੋਬਾਰ ਹੀ ਇਹਨਾਂ ਨੇ ਖੋਹ ਲਿਆ।
ਦੇਖੋ ਪੱਤਰਕਾਰ ਸਾਹਿਬ, ਕੋਈ ਮੇਰਾ ਐਜੂਕੇਟਿਡ ਪੜ੍ਹਿਆ ਲਿਖਿਆ ਭਰਾ ਕੋਈ ਨਹੀਂ ਕਹਿੰਦਾ ਮੇਰਾ ਕੰਮ ਖੋਹ ਲਿਆ। ਜਿਹੜੇ ਪੜ੍ਹੇ ਲਿਖੇ, ਜਿਹੜੇ ਅਨਪੜ੍ਹ ਆ, ਅਨਪੜ੍ਹ ਮੀਨਸ ਇਲਿਟਰੇਟ, ਜਿਨ੍ਹਾਂ ਨੂੰ ਮਤਲਬ ਐਜੂਕੇਸ਼ਨ ਜਿਹਨਾਂ ਨੇ ਨਹੀਂ ਕੀਤੀ ਹੋਈ ਆ, ਉਹ ਕਹਿੰਦੇ ਨੇ ਦੋ ਚਾਰ ਬੰਦੇ, ਉਹ ਕੀ ਕਰਦੇ ਆ ਕਿ ਬਾਹਰੋਂ ਕੋਈ ਫੰਡਿੰਗ ਲਾ ਲੈਂਦੇ ਆ, ਇਸ ਲਈ ਆਪਣੇ ਯੂਥ ਨੂੰ ਭੜਕਾ ਰਹੇ ਨੇ। ਪੱਤਰਕਾਰ ਸਾਹਿਬ, ਇੱਕ ਗੱਲ ਦੱਸੋ, ਇਕਨੋਮਿਕਲ ਕੋਈ ਵੀ ਕਿਸਾਨ ਭਰਾ ਆਪਣੇ ਮੇਨ ਆ, ਹੁਣ ਕਿਸਾਨ ਤੇ ਵਪਾਰੀ, ਇਹ ਦੋਨਾਂ ਦੇ ਤੌਰ ਤੇ ਹੀ ਕੋਈ ਵੀ ਸਟੇਟ ਹੋਵੇ, ਦੇਸ਼ ਹੋਵੇ, ਵਿਕਸਿਤ ਹੁੰਦਾ। ਚਾਈਨਾ ਅੱਜ ਕਿੱਥੇ ਗਿਆ? ਕਿ ਚਾਈਨਾ ਕੋਈ ਉਹਨੇ ਪ੍ਰੋਡਕਟ ਬਣਾਇਆ, ਪ੍ਰੋਡਕਟ ਦੇ ਅੱਜ ਇਕਨੋਮਿਕਲ ਦੇ ਵਿੱਚ ਵਰਲਡ ਦੇ ਵਿੱਚ ਉਹ ਰਾਜ ਕਰਦਾ, ਉਹਨੇ ਆਪਣੀ ਮੋਨੋਪੋਲੀ ਬਣਾਈ ਆ। ਤੇ ਤੁਸੀਂ ਜੇ ਇਹੋ ਜਿਹੇ ਮਾਹੌਲ ਕ੍ਰੀਏਟ ਕਰ ਰਹੇ ਹੋ, ਇੱਕ ਗੱਲ ਸੁਣੋ, ਕੋਈ ਨਹੀਂ ਖੋਂਦਾ। ਹੁਣ ਮੇਰੀ ਗੱਲ ਸੁਣੋ ਪੱਤਰਕਾਰ ਸਾਹਿਬ, ਤੁਹਾਡੇ 'ਚ ਕਾਬਲੀਅਤ ਹੈ ਪੱਤਰਕਾਰਿਤਾ ਦੀ, ਤੁਸੀਂ ਚਿਰਾਗ ਨਿਊਜ਼ 'ਚ ਆ ਕੇ ਮੇਰਾ ਇੰਟਰਵਿਊ ਲੈ ਰਹੇ ਹੋ, ਤੁਹਾਡੇ 'ਚ ਕਾਬਲੀਅਤ ਹੈ ਨਾ ਕਿ ਕਿਸੇ ਨੇ ਖੋਇਆ? ਤੁਹਾਡਾ ਕੰਮ ਖੋਇਆ ਕਿਸੇ ਨੇ ਜੀ? ਦੇਖੋ, ਗੱਲ ਇਹ ਹੁੰਦੀ।
ਮੇਰਾ ਵੀ ਖੋਇਆ ਜਾਣਾ ਜੇ ਮੈਂ ਪੈਸੇ ਲੈਣਾ ਵਾ, 10-15 ਹਜ਼ਾਰ ਰੁਪਈਆ ਲੈਣਾ, ਜੇ ਕੋਈ 8 ਤੇ ਆ ਕੇ ਖੋਹੂਗਾ, ਮੇਰਾ ਵੀ ਮਾਈਕ ਖੋਹ ਕੇ ਰੱਖ ਲੈਣਾ ਅਗਲੇ ਨੇ, ਭਾਈ ਤੂੰ ਮਾਈਕ ਫੜਾ, ਸਾਨੂੰ ਤਾਂ ਮਿਲ ਗਿਆ 8000 ਚ ਬੰਦਾ।
ਦੇਖੋ, ਮੈਂ ਦੱਸਦਾ, ਮਾਈਕ ਐਦਾਂ ਨਹੀਂ ਹੁੰਦਾ। ਜੇ ਬੰਦਾ 8000 'ਚ ਉਹ ਕਰ ਰਿਹਾ ਤੇ ਤੁਹਾਨੂੰ ਜਾਂ ਤਾਂ ਤੁਸੀਂ ਆਪਣੀ ਇੱਕ ਗੱਲ ਸੁਣੋ, ਜਿਹੜਾ ਇੱਕ 8000 'ਚ ਵੀ ਕਰ ਰਿਹਾ ਤੇ ਇੱਕ ਵੱਡੇ ਚੈਨਲ 'ਚ 5 ਕਰੋੜ ਵੀ ਲੈ ਰਿਹਾ, ਕੀ ਫਰਕ ਹੈ ਤੁਹਾਡੇ ਉਹਦੇ 'ਚ? ਹੁਣ ਤੁਸੀਂ ਕਹੋਗੇ ਤੁਹਾਡੀ ਨੌਕਰੀ ਉਹਨੇ ਖੋਹ ਲਈ ਆ, 5 ਕਰੋੜ ਉਹ ਵੀ ਲੈ ਰਿਹਾ ਨਾ। ਦੇਖੋ, ਟੈਲੈਂਟ ਪੈਦਾ ਕਰਨੀ ਚਾਹੀਦੀ, ਉਹਦੇ ਲਈ ਮੈਂ ਕੰਮ ਕਰਨਾ 10ਵੀਂ 12ਵੀਂ ਲਈ ਇੱਕ ਗਰਾਊਂਡ ਲੈਵਲ ਤੇ।
ਮੰਗਦੇ ਕੀ ਨੇ ਲੋਕ? ਪੰਜਾਬ ਦੇ ਲੋਕਾਂ ਨੂੰ ਚਾਹੀਦਾ ਕੀ ਆ ਜੀ?
ਦੇਖੋ, ਇਹ ਸਟਰਕਚਰ ਆ ਜੋ ਮੈਂ ਤਿਆਰ ਕੀਤਾ ਹੋਇਆ ਮੇਰੇ ਪੰਜਾਬੀ ਭਰਾਵਾਂ ਨੂੰ ਏ ਗ੍ਰੇਡ ਦੇ ਵਿੱਚ ਕਿੱਦਾਂ ਉਹਨਾਂ ਨੂੰ ਰੋਜ਼ਗਾਰ ਦੇਣਾ। ਜਿਹੜੇ ਵੀ ਪ੍ਰਵਾਸੀ ਜਾਂ ਬਾਕੀ ਆ ਰਹੇ ਨੇ, ਉਹ ਵੀ ਇੱਕ ਪਾਰਟ ਨੇ ਸਾਡੇ। ਅਤਿਥੀ ਦੇਵੋ ਭਵ, ਸਾਡੀ ਨਾ ਹਿੰਦੁਸਤਾਨ ਦੀ ਜਿਹੜੀ ਮੂਲ ਰੂਪ ਹੈ ਜਿਹੜਾ ਅਤਿਥੀ ਦੇਵੋ ਭਵ, ਮਤਲਬ ਇਹ ਜਿਹੜੇ ਆ ਰਹੇ ਨੇ ਉਹ ਸਾਡੇ ਲਈ ਇੱਕ ਅਤਿਥੀ ਨੇ, ਉਹਨਾਂ ਦਾ ਦੇਖੋ ਮਾਨ ਸਨਮਾਨ ਕਰਨਾ। ਗੁਰੂ ਨਾਨਕ ਦੀ ਧਰਤੀ ਆ ਮੇਰਾ ਪੰਜਾਬ, ਗੁਰੂਆਂ ਨੇ ਆਪਣੇ ਖੂਨ ਨਾਲ ਸਿੰਚਿਆ ਇਸ ਧਰਤੀ ਨੂੰ। ਉਹਨਾਂ ਨੇ ਚਾਰੋਂ ਦਰਵਾਜ਼ੇ ਖੋਲ੍ਹੇ ਨਾ, ਉਹਨਾਂ ਨੇ ਭੇਦ, ਉਹਨਾਂ ਨੇ ਇਨਸਾਨੀ ਰੂਪ ਦਾ ਉਹਨਾਂ ਨੇ ਪਾਠ ਪੜ੍ਹਾਇਆ। ਜਿਹੜਾ ਇਨਸਾਨੀ ਸੇਵਾ ਨਾ, ਮਨੁੱਖਤਾ ਦੀ ਸੇਵਾ ਸਭ ਤੋਂ ਉੱਪਰ ਆ। ਗੱਲ ਸਮਝ ਰਹੇ ਹੋ? ਤੇ ਇੱਥੇ ਕਿੱਥੇ ਆ ਗਿਆ ਜੀ? ਇੱਥੇ ਪ੍ਰਵਾਸੀ ਕਿੱਥੋਂ ਆ ਗਿਆ ਜੀ? ਦੇਸ਼ ਉਹਨਾਂ ਦਾ ਨਹੀਂ ਆ? ਦੇਖੋ, ਗੱਲ ਹੈ, ਠੀਕ ਆ, ਇਹਦੇ ਲਈ ਕੀ ਆ, ਆਪਣੇ ਜਿਹੜੇ ਯੂਥ ਨੇ ਉਹ ਬਾਹਰ ਜਾ ਕੇ ਜਿਹੜੇ ਕੰਮ ਕਰ, ਉਹਨਾਂ ਦੇ ਕੰਮ ਨਹੀਂ ਖੋਹ ਰਹੇ ਨੇ? ਨਹੀਂ। ਦੇਖੋ, ਹਰ ਬੰਦਾ ਸਾਨੂੰ ਕੀ ਆ, ਆਪਣੇ ਯੂਥ ਦੇ ਵਿੱਚ ਥੋੜ੍ਹੀ ਬਹੁਤੀ ਹੁੰਦੀ ਆ ਕਿ ਉਹ ਕੰਮ ਕਰਨ ਤੋਂ ਥੋੜ੍ਹਾ ਜਿਹਾ ਕੰਮ ਮਿਹਨਤੀ ਬਹੁਤ ਨੇ, ਬਸ ਕੀ ਉਹਨਾਂ ਨੂੰ ਇੱਕ ਬੈਕਅਪ ਦੇਣ ਦੀ ਲੋੜ ਆ ਸਾਨੂੰ, ਜੋ ਗੌਰਮੈਂਟ ਦੇ ਤੌਰ 'ਤੇ ਉਹਨਾਂ ਨੂੰ 10ਵੀਂ 12ਵੀਂ ਲੈਵਲ 'ਤੇ, ਕਿਉਂਕਿ ਸਾਡੇ ਜਿਹੜੇ ਕੁਛ ਕੋ ਗਰਾਊਂਡ ਲੈਵਲ 'ਤੇ ਬੰਦੇ ਪੜ੍ਹ ਨਹੀਂ ਪਾਉਂਦੇ ਕਿ ਉਹਨਾਂ ਦੇ ਕੋਲ ਮਤਲਬ ਇੰਨਾ ਕੁ ਬੈਕਅਪ ਨਹੀਂ ਹੁੰਦਾ, ਕਿਉਂਕਿ ਪਰਿਵਾਰ ਦਾ ਰੋਜ਼ੀ ਰੋਟੀ ਵੀ ਚਲਾਉਣੀ ਹੁੰਦੀ ਆ। ਅਸੀਂ ਉਸ ਬੈਕਅਪ ਲਈ ਇੱਕ ਇੱਦਾਂ ਦਾ ਪ੍ਰਸ਼ਿਕਸ਼ਨ ਲਾਈਏ ਗੌਰਮੈਂਟ ਲੈਵਲ 'ਤੇ ਕਿ ਉਹਨਾਂ ਮਤਲਬ ਉਹਨਾਂ ਨੂੰ ਟੈਕਨੀਕਲ ਅਸੀਂ ਸੋਲਿਡ ਕਰੀਏ ਕਿ ਉਹਨਾਂ 'ਚ ਟੈਲੈਂਟ ਪੈਦਾ ਹੋਵੇ, ਜਿਹੜਾ ਮਰਜ਼ੀ ਖੋਹ ਕੇ ਦਿਖਾਵੇ। ਫਿਰ ਉਹ 40,000 50,000 ਵਾਲੇ ਬੰਦੇ ਬਣਨਗੇ। ਉਹਨਾਂ ਨੂੰ 50,000 ਜੇ ਮੇਰਾ ਯੂਥ ਇੱਥੇ ਕਮਾਊਗਾ, ਬਾਹਰ ਕਿਉਂ ਜਾਊਗਾ? ਆਪਣੇ ਮਾਂ ਪਿਓ ਨਾਲ ਰਹੂਗਾ ਪੰਜਾਬ 'ਚ।
ਇੰਨੀ ਗੱਲ ਮੰਨਦੇ ਹੋ, ਫਰਕ ਤਾਂ ਹੈ, ਇੰਨੀ ਗੱਲ ਤਾਂ ਮੰਨਦੇ ਹੋ ਜੇ ਭਾਈ ਤੁਸੀਂ 15,000 ਰੁਪਇਆ ਲੈਂਦੇ ਹੋ, ਕੋਈ 14 ਮੰਗ ਲਵੇ, 14.5 ਮੰਗ ਲਵੇ, ਪਰ ਫਰਕ ਤਾਂ ਹੈ, ਕਿਤੇ ਨਾ ਕਿਤੇ ਫਰਕ ਤਾਂ ਪੈਂਦਾ, ਇਹ ਤਾਂ ਮੰਨਦੇ ਹੋ ਤੁਸੀਂ?
ਇੱਕ ਗੱਲ ਸੁਣੋ ਪੱਤਰਕਾਰ ਸਾਹਿਬ, ਕਿੱਦਾਂ ਮੰਨ ਲਈਏ ਹੁਣ ਫਿਰ? ਤੁਸੀਂ ਇੱਕ ਉਹੀ ਗੱਲ ਜਾ ਰਹੇ ਹੋ। ਇਹੀ ਤਾਂ ਦੇਖੋ, ਇਹੀ ਤਾਂ ਲੋਕਾਂ ਦੇ ਦਿਮਾਗ 'ਚ, ਸਾਡੇ ਯੂਥ 'ਚ ਪਾ ਤਾ ਕੁਛ ਲੋਕਾਂ ਨੇ। ਗਰਾਊਂਡ ਲੈਵਲ 'ਤੇ ਸੋਚੋ। ਪੱਤਰਕਾਰ ਸਾਹਿਬ, ਇੱਕ ਗੱਲ ਦੱਸੋ, ਤੁਸੀਂ ਆਪਣੇ ਘਰ ਕੰਮ ਕਰਾ ਰਹੇ ਹੋ, ਤੁਸੀਂ ਆਮ ਸਪੋਜ਼ ਕਰ ਲਓ ਕੋਈ ਵੀ ਚੀਜ਼ ਤੁਸੀਂ ਲਵਾ ਰਹੇ ਹੋ, ਤੁਸੀਂ ਸਬਜ਼ੀ ਲੈਣ ਜਾਂਦੇ ਹੋ, ਚਾਰ ਦੁਕਾਨਾਂ ਤੋਂ ਪਤਾ ਕਰਦੇ ਹੋ। ਉਹੀ ਸਬਜ਼ੀ ਜੇ ਕੋਈ ਜ਼ਿਆਦਾ ਰੇਟ ਤੋਂ ਵੱਧ, ਤੁਸੀਂ ਜ਼ਿਆਦਾ ਦੋਗੇ? ਤੁਸੀਂ ਜ਼ਿਆਦਾ ਨਹੀਂ ਦੋਗੇ ਨਾ। ਤੁਸੀਂ ਕਹੋਗੇ ਬਈ 1 ਰੁਪਇਆ ਤੂੰ ਲੈ ਲੈ ਵੱਧ। ਜੇ 5 ਰੁਪਏ ਤੁਹਾਡੇ ਕੋਲ ਵੱਧ ਲਊਗਾ, ਤੁਸੀਂ ਦੋਗੇ? ਮਿਹਨਤ ਨਾਲ ਕਮਾਉਂਦੇ ਹੋ ਨਾ, ਉਹ ਚਾਹੇ ਨਾ ਕਮਾਵੇ।
ਉਹੀ ਸਬਜ਼ੀ ਇੱਕ ਜਗ੍ਹਾ ਤੇ 2.5 ਰੁਪਏ ਦੀ ਮਿਲਦੀ ਹੈ, ਇੱਕ ਜਗ੍ਹਾ ਤੇ 8 ਰੁਪਏ ਦੀ, 2.5 ਰੁਪਏ ਦੀ ਲਊਗਾ ਅਗਲਾ।
ਹਾਂ, ਤਾਂ ਫਿਰ ਉਹੀ ਗੱਲ ਹੈ ਨਾ। ਤੁਸੀਂ ਵੀ ਆਪਣੀ ਦੇਖੋ, ਵਪਾਰ ਦਾ ਮਤਲਬ ਕੀ ਆ? ਸਭ ਕੁਝ ਫ੍ਰੀ ਨੇ, ਸਭ ਕੁਝ ਇੰਡੀਵਿਜੂਅਲ ਨੇ। ਤੁਸੀਂ ਦਿਮਾਗ ਲਗਾਓ, ਆਪਾਂ ਕਿੱਦਾਂ ਕਮਾ ਸਕਦੇ ਹਾਂ, ਕੁਆਂਟੀਟੀ ਵਧਾ ਦਈਏ। ਦਿਮਾਗ ਲਾਣਾ ਨਹੀਂ। ਤੁਸੀਂ ਕਹੋਗੇ ਮੈਂ 50,000 ਲਊਂਗਾ, ਕਿੱਦਾਂ ਲਊਂਗੇ ਜੀ? ਕੰਮ ਕਰਨਾ ਪਊਗਾ ਨਾ। 50,000 ਵਾਲਾ ਕੰਮ ਕਰੋ। ਅੱਜ ਮੈਨੇਜਰ ਆ ਮੈਂ, ਐਜ਼ ਅ ਪ੍ਰੋਡਕਸ਼ਨ ਮੈਨੇਜਰ we, GM we, general manager, ਮੈਂ ਹਰ ਯੂਨਿਟ ਨੂੰ ਚਲਾਉਂਦਾ ਵਾਂ, ਠੀਕ ਹੈ ਜੀ। ਕੋਈ ਬੰਦਾ 20,000 'ਤੇ ਵੀ ਕੰਮ ਕਰਦਾ, ਮੈਂ 50,000 ਰੁਪਏ ਲੈਂਦਾ ਵਾਂ। ਬਈ ਕਰਾਣਾ ਕਰਾ, ਨਹੀਂ ਕਰਾਣਾ ਨਾ ਕਰਾ, ਪਰ ਮੇਰੇ ਅੰਦਰ ਕਾਬਲੀਅਤ ਆ ਬਈ ਜੋ ਮੈਂ
ਤੁਸੀਂ ਵੀ ਪ੍ਰਭਾਵਿਤ ਬੜਾ ਲੀਡਰਾਂ ਤੋਂ ਹੈ। ਮੈਂ ਬੋਰਡ ਦੇਖਦਾ, ਤੁਹਾਡਾ ਬੇਟਾ, ਭਾਈ, ਤੁਹਾਡਾ ਦੋਸਤ, ਅਜਿਹੇ ਲੀਡਰਾਂ ਦੇ ਬੋਰਡ ਲਿਖੇ ਹੁੰਦੇ ਨੇ, ਬਾਅਦ 'ਚ ਤਾਂ ਮੁੱਕਰ ਜਾਂਦੇ ਨੇ ਫਿਰ ਲੀਡਰ। ਉਹੀ ਤਾਂ ਲੀਡਰ ਗੱਡੀਆਂ 'ਚ ਲਾ ਕੇ ਚਲੇ ਜਾਂਦੇ ਨੇ, ਫਿਰ ਤਾਂ ਭੁੱਲ ਹੀ ਜਾਂਦੇ ਨੇ ਜਨਤਾ ਨੂੰ।
ਦੇਖੋ, ਉਹੀ ਤਾਂ ਸੇਮ ਨਹੀਂ ਆ।
ਤਾਂ ਹੋਏ ਹੋ ਲੀਡਰ।
ਸੇਮ ਬਿਲਕੁਲ ਪ੍ਰਭਾਵਿਤ ਨਹੀਂ ਆ। ਪ੍ਰਭਾਵਿਤ ਹੁੰਦਾ ਨਾ ਜੀ, ਤੇ ਇਹਨਾਂ ਦੇ ਜਾ ਕੇ ਤਲਵੇ ਚੱਟਦਾ ਮੈਂ। ਸੌਰਵ ਸ਼੍ਰੀਵਾਸਤਵ ਕਿਸੇ ਦਾ ਤਲਵੇ ਨਹੀਂ ਚੱਟਦਾ ਤੇ ਨਾ ਹੀ ਉਹਨਾਂ ਦਾ ਸਲੋਗਨ ਆ। ਮੇਰਾ ਸਲੋਗਨ ਲੋਕੀ ਕਾਪੀ ਕਰ ਰਹੇ ਨੇ ਇੱਥੇ ਦੇ ਜਿਹੜੇ ਐਕਸ ਐਮਐਲਏ ਰਹਿ ਗਏ ਨੇ, ਬਾਕੀ ਮੈਂ ਜਿੰਨੇ ਵੀ ਆ। ਦੇਖੋ, ਇਹ ਦਿਲ ਤੋਂ ਚੀਜ਼ਾਂ ਨੇ। ਜੇ ਮੇਰਾ ਸੀਨਾ, ਜੇ ਹਨੂੰਮਾਨ ਜੀ ਅਸੀਂ ਹੁੰਦੇ ਨਾ, ਈਸ਼ਵਰ ਦੀ ਉਹਨਾਂ ਦੀ ਕਿਰਪਾ ਹੁੰਦੀ ਤੇ ਅਸੀਂ ਸੀਨਾ ਚੀਰ ਕੇ ਦਿਖਾ ਦਿੰਦੇ ਕਿ ਲੁਧਿਆਣੇ ਲਈ ਕੀ ਪਾਵਰ ਆ। ਦੇਖੋ, ਕਿਉਂਕਿ ਮੈਂ ਮਜ਼ਦੂਰ ਦਾ ਬੇਟਾ ਵਾਂ, ਸਮਝਦੇ ਹੋ? ਇਹ ਦਿਲ ਨਾਲ ਆ ਕਿ ਮੈਂ ਕੀ ਕੰਮ ਕਰ ਸਕਦਾ ਵਾਂ। ਤਾਂ ਕੀ ਮੈਂ ਨੇਤਾ ਨਹੀਂ ਆ। ਮੈਨੂੰ ਕੋਈ ਰਿਪੋਰਟਰ, ਕੋਈ ਤੁਹਾਡੇ ਵਰਗੇ ਭਰਾ ਸੀਗੇ, ਰਿਪੋਰਟਰ ਸਾਹਿਬ ਕਹਿੰਦੇ ਪ੍ਰਧਾਨ ਜੀ। ਮੈਂ ਕਿਹਾ ਵੀਰ ਜੀ, ਪ੍ਰਧਾਨ ਜੀ ਨਾ ਕਹੋ, ਮੈਂ ਤੁਹਾਡਾ ਭਰਾ ਵਾਂ, ਦੋਸਤ ਆ। ਇਹ ਲੋਕਾਂ ਨੇ, ਮੈਂ ਕੋਈ ਆਮ ਬੰਦਾ ਵਾਂ ਜੀ, ਮੈਂ ਐਕਟਿਵਾ ਤੇ ਚੱਲਦਾ, ਮੈਂ ਨੇਤਾ ਕਾਹਦਾ ਜੀ? ਹਾਂ, ਕੰਮ ਕਰੂੰਗਾ, ਪੜ੍ਹਿਆ ਲਿਖਿਆ ਇਨਸਾਨ ਆ, ਇਸ ਮਿੱਟੀ ਦਾ ਮੈਂ ਖਾਧਾ ਪੀਤਾ, ਇੱਥੇ ਪਲਿਆ ਜੰਮਿਆ ਵਾਂ, ਠੀਕ ਹੈ ਜੀ। ਇਹਦੇ ਲਈ ਕੰਮ ਕਰਨਾ ਕਿ ਮੈਂ ਰਵਾਂ ਨਾ ਰਵਾਂ, ਮੇਰਾ ਲੁਧਿਆਣਾ ਨੰਬਰ 1 ਹੋਣਾ ਚਾਹੀਦਾ।
ਪੰਜਾਬ ਬਾਰੇ ਕਿੰਨਾ ਕੁ ਜਾਣਦੇ ਹੋ ਜੀ?
ਦੇਖੋ, ਪੰਜਾਬ ਬਾਰੇ ਸ਼ਾਇਦ ਬਹੁਤ ਜ਼ਿਆਦਾ ਨਹੀਂ ਤਾਂ ਜਿੰਨਾ ਜਾਣਦੇ ਬਹੁਤ ਵਧੀਆ ਜਾਣਦੇ।
ਸਵਾਲ ਆ, ਇੰਟਰਵਿਊ ਖਤਮ ਕਰਦੇ, ਟਾਈਮ ਬਹੁਤ ਹੋ ਗਿਆ। ਪੰਜਾਬ ਦੀ ਜੇ ਸਥਾਪਨਾ ਕਰ ਲਈਏ, ਕਿਹਨਾਂ ਦੁਆਰਾ ਕੀਤੀ ਗਈ, ਕਦੋਂ ਸਥਾਪਨਾ ਕੀਤੀ ਗਈ ਸੀ?
ਦੇਖੋ, ਪੰਜਾਬ ਦੀ ਸਥਾਪਨਾ ਜਿਹੜੀ ਇਹ ਬੜੀ ਡੀਪਲੀ ਚੀਜ਼ਾਂ ਨੇ, ਠੀਕ ਹੈ। ਤੇ ਗੱਲ ਪਹਿਲਾਂ ਹਜੇ ਅਸੀਂ ਲੁਧਿਆਣੇ ਦੀ ਕਰੀਏ, ਠੀਕ ਹੈ। ਇੱਦਾਂ ਤਾਂ ਬੜੀ ਚੀਜ਼ਾਂ ਹੁੰਦੀਆਂ ਜਿਹੜੇ ਕੁਐਸਚਨ ਮੈਂ ਤੁਹਾਡੇ ਕੋਲ ਪੁੱਛ ਲਵਾਂ ਕਿ ਆਹ ਕਦ ਹੋਇਆ, ਉਹ ਕਦ ਹੋਇਆ, ਠੀਕ ਹੈ। ਹੁਣ ਮੈਂ ਜਿੱਦਾਂ ਆਜ਼ਾਦ ਕੀ ਹੋਇਆ, ਜਦ ਹਿੰਦੁਸਤਾਨ ਹੋਇਆ, ਠੀਕ ਹੈ, ਇਹ ਬੜੀ ਪਿਛਲੀ ਸਮਥਿੰਗ ਕੁਛ 18 ਸਾਲ ਸਮਥਿੰਗ ਇਹਦੇ ਵਿੱਚ ਹੋਇਆ, ਜੇ ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਰਾਜ ਸੀਗਾ, ਉਸ ਤੋਂ ਬਹੁਤ ਪਹਿਲੇ ਦਾ ਸੀ। ਪਰ ਇੰਨਾ ਡੀਪਲੀ ਦੇਖੋ, ਬੜੀ ਕੁਐਸਚਨ ਆ ਜੇ ਕਿ ਮਾਈਂਡ 'ਚ ਰੱਖਣਾ ਇੱਕ ਲੋਜੀਕਲ ਨਹੀਂ ਹੈ। ਜਿਹੜੇ
ਮੈਂ ਪੁੱਛਿਆ ਜੀ, ਚੋਣ ਲੜਨ ਜਾ ਰਹੇ ਹੋ ਤੁਸੀਂ?
ਦੇਖੋ, ਚੋਣ ਲੜਨ ਜਾ ਰਹੇ ਹਾਂ, ਹਜੇ ਅਸੀਂ ਲੁਧਿਆਣੇ ਦੀ ਗੱਲ ਕਰੀਏ, ਜਦ ਪੰਜਾਬ ਦੀ ਕਰਾਂਗੇ ਉਦੋਂ ਤੁਹਾਨੂੰ ਉਹਦਾ ਵੀ ਡਿਟੇਲ ਮੈਂ ਸਾਰਾ ਦਊਂਗਾ।
ਓਕੇ। ਮੇਰੇ ਨਾਲ ਸੌਰਵ ਸ੍ਰੀ ਵਾਸਤਵ ਮੌਜੂਦ ਸੀ, ਜੋ ਲੁਧਿਆਣਾ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਜਾ ਰਹੇ ਨੇ, ਜਿਹੜੇ ਕਹਿੰਦੇ ਕਿ ਸਾਡੇ ਮੁੱਦੇ ਨੇ, ਜੋ ਲੋਕਾਂ ਦੇ ਮੁੱਦੇ ਨੇ ਸੁਲਝਾਏ ਜਾਣਗੇ, ਲੁਧਿਆਣਾ ਨੂੰ ਇੱਕ ਨੰਬਰ ਬਣਾਇਆ ਜਾਵੇਗਾ ਜੇਕਰ ਅਸੀਂ ਐਮਪੀ ਇੱਥੋਂ ਜਿੱਤ ਜਾਂਦੇ ਹਾਂ। ਅਜਿਹੀਆਂ ਹੋਰ ਵੀ ਅਪਡੇਟ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਸਹਿਯੋਗੀ ਸਾਥੀ ਪ੍ਰਿੰਸ ਗਿੱਲ ਦੇ ਨਾਲ ਵਿੱਕੀ ਜਰਖੜ ਦੀ ਖਾਸ ਰਿਪੋਰਟ।